ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਚਾਲੇ ਪਾਉਣੇ ਆ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੇ। ਆਪਾਂ ਹੁਣ ਉੱਠ ਕੇ ਨਹਾ ਨੂਹ ਲਏ, ਲੰਗਰ ਪ੍ਰਸ਼ਾਦਾ ਛਕ ਲਿਆ ਤੇ ਇੱਥੋਂ ਆਪਾਂ ਚੱਲਣ ਲੱਗੇ ਸੀਗੇ। ਚਾਬੀਆਂ ਆਪਾਂ ਜਮ੍ਹਾਂ ਕਰਾ ਦੀਆਂ ਤੇ ਬਾਕੀ ਇੱਥੋਂ ਗੱਡੀਆਂ ਵੀ ਆਉਂਦੀਆਂ ਬਾਹਰੋਂ ਟੈਕਸੀ ਸਟੈਂਡ ਤੋਂ, ਜੇ ਕਿਸੇ ਵੀਰ ਭਰਾ ਨੇ ਜਾਣਾ ਹੋਵੇ ਤਾਂ, ਪਰ ਆਪਾਂ ਆਪਦੀ ਗੱਡੀ ਤੇ ਚੱਲਾਂਗੇ। ਤੇ ਆਓ ਫਿਰ ਚੱਲਦੇ ਆਂ। ਆਪਾਂ ਤੁਰ ਪਏ ਆ ਜੀ। ਤੇ ਵੈਸੇ ਤਾਂ ਆਪਾਂ 4 ਵਜੇ ਉੱਠੇ ਸੀਗੇ, ਆਰਚੀ ਨੇ ਸਾਨੂੰ ਉਠਾਉਣਾ ਸੀਗਾ ਪਹਿਲਾਂ, ਤੇ ਇਹ ਮਹਾਰਾਜ ਨੇ 4 ਵਜੇ ਉਠਾਇਆ ਤੇ ਫਿਰ ਆਪਾਂ ਉਸ ਤੋਂ ਬਾਅਦ ਤਿਆਰ ਤੁਰ ਹੋ ਕੇ ਤੇ ਹੁਣ ਨਿਕਲੇ ਆ ਤਕਰੀਬਨ 6:30 ਵਜੇ, ਲੰਗਰ ਪ੍ਰਸ਼ਾਦਾ ਛਕ ਕੇ, ਮੱਥਾ ਟੇਕ ਕੇ। ਬਾਕੀ ਰਸਤਾ ਤਾਂ ਕਲੀਅਰ ਹੀ ਹੈ, ਕੋਈ ਲੈਂਡਸਲਾਈਡ ਵਗੈਰਾ ਹੈ ਨਹੀਂ ਗੀ, ਤੇ ਪਰ ਫਿਰ ਵੀ ਧਿਆਨ ਨਾਲ ਚੱਲਣਾ ਪੈਂਦਾ, ਕਿਉਂਕਿ ਕਈ ਵਾਰ ਇੱਥੇ ਦੇਖਿਆ ਸੁਣਿਆ ਵੀ ਆ ਕਈਆਂ ਤੋਂ ਵੀ ਪੱਥਰ ਉੱਪਰੋਂ ਗਿਰਨ ਲੱਗ ਜਾਂਦੇ ਆ ਥੋੜ੍ਹੇ ਥੋੜ੍ਹੇ। ਤੇ ਬਾਕੀ ਹਾਲੇ ਤਾਂ ਕਲੀਅਰ ਹੀ ਆ, ਅੱਗੇ ਦੇਖੋ ਕੀ ਬਣਦਾ। ਆਪਾਂ ਰੁਕੇ ਸੀ ਰਸਤੇ 'ਚ, ਗੱਡੀ ਆਪਾਂ ਲਾ ਦੀ ਆ ਉੱਥੇ, ਤੇ ਰਾਹ 'ਚ ਮਤਲਬ ਬਹੁਤ ਥਾਵਾਂ ਤੇ ਲੰਗਰ ਮਿਲ ਜਾਂਦੇ ਆਪਾਂ ਨੂੰ। ਤੇ ਇੱਥੇ ਵੀ ਚਾਹ ਪਕੌੜੇ ਦਾ ਲੰਗਰ ਸੀਗਾ ਤੇ ਛਕਦੇ ਆ ਆਪਾਂ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਡੀ ਖੜੀ ਆ ਆਪਣੇ ਏਰੀਏ ਦੀ। ਤੇ ਆਹ ਦੇਖੋ ਜਿੱਦਾਂ ਲੰਗਰ ਚੱਲੀ ਜਾਂਦੇ ਆ ਗੁਰੂ ਕੇ। ਇਧਰ ਨੂੰ ਜਾਂਦਾ ਸ਼੍ਰੀ ਹੇਮਕੁੰਟ ਸਾਹਿਬ ਨੂੰ, ਆਹ ਨੀਚੇ rishikesh ਨੂੰ। ਆ ਜਾਓ ਛਕੀਏ ਲੰਗਰ। ਇਹ ਆਪਾਂ ਨੂੰ ਰਸਤੇ 'ਚ ਬਹੁਤ ਥਾਈਂ ਲੰਗਰ ਮਿਲ ਜਾਂਦੇ ਵੈਸੇ ਤਾਂ।
ਵੈਸੇ ਬਹੁਤ ਵਧੀਆ ਸੀਗੇ।
ਹਾਂ, ਵਿਊ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਵਿਊ ਬਣਦਾ ਵੈਲੀ ਦਾ ਵਿੱਚ। ਸੰਗਤਾਂ ਨੇ ਆਪਣੇ ਛਕ ਲਿਆ ਸਾਹਮਣੇ ਲੰਗਰ, ਆਉਂਦੀਆਂ ਸੰਗਤਾਂ ਛਕਦੀਆਂ। ਮੈਂ ਰਾਹ ਤਾਂ ਸਾਫ਼ ਬਣਿਆ ਹੋਇਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਚਲੋ ਤੁਰ ਗਏ। ਆਪਾਂ ਰੁਕੇ ਜੀ ਹੁਣ ਤੇਲ ਪਵਾਉਣ, ਤੇ ਨਿਆਰਾ ਦਾ ਪੰਪ ਮਿਲਿਆ ਸੀਗਾ ਆਪਾਂ ਨੂੰ। ਤੇਲ ਆਪਣੇ ਕੋਲੇ ਤਿੰਨ ਕੁ ਟਾਕੀ ਰਹਿ ਗਿਆ, 200 ਕਿਲੋਮੀਟਰ ਦੀ ਰੇਂਜ ਦਿਖਾਉਂਦਾ। ਤੇ ਬਾਕੀ ਪੰਪ ਇੱਧਰ ਘੱਟ ਹੀ ਆ ਬਈ, ਤੇਲ ਤੂਲ ਆਪਦਾ ਪਹਿਲਾਂ ਹੀ ਬੰਦਾ ਪੂਰਾ ਕਰਕੇ ਚੱਲੇ। ਤੇ ਆਪਾਂ ਵੀ ਇਹੀ ਆਖਿਆ ਵੀ ਰਿਸਕ ਕਾਹਨੂੰ ਲੈਣਾ, ਵੀ ਹੁਣ ਹੀ ਪਵਾ ਕੇ ਚੱਲਾਂਗੇ ਤੇ ਬਾਅਦ ਚ ਆਰਾਮ ਨਾਲ ਚੱਲ ਨੀਚੇ ਆ ਜਾਂਗੇ, ਮੁੜਿਆ ਆਊਗੀ ਗੱਡੀ।
ਤੇ ਹੁਣ ਆਪਾਂ ਟੈਂਕੀ ਫੁੱਲ ਕਰਾ ਲਾਂਗੇ ਤੇ ਫਿਰ ਚੱਲਦੇ ਆਂ। ਸਾਰੀ ਸੰਗਤ ਮੈਨੂੰ ਲੱਗਦਾ ਇੱਥੋਂ ਹੀ ਤੇਲ ਪਾਉਂਦੀ ਆ, ਦੇਖੋ ਕਿੰਨੀਆਂ ਗੱਡੀਆਂ ਖੜੀਆਂ। ਬਾਕੀ ਮੌਸਮ ਠੀਕ ਹੈ, ਧੁੱਪ ਆ ਪੂਰੀ ਤੇ ਗਰਮੀ ਵੀ ਜਾਇਜ਼ ਹੀ ਆ, ਠੰਡਾ ਹੀ ਆ ਕੰਮ। ਹੁਣ ਆਪਣਾ ਰਹਿ ਗਿਆ 205 ਕਿਲੋਮੀਟਰ ਗੋਬਿੰਦ ਘਾਟ, 5 ਘੰਟੇ 48 ਮਿੰਟ ਦੀ ਵਾਟ ਦਿਖਾਉਂਦਾ। ਚਲੋ ਹੌਲੀ ਹੌਲੀ ਪਹੁੰਚਦੇ ਹਾਂ। ਬਹੁਤ ਸੋਹਣਾ ਵਿਊ ਬਣਦਾ ਇੱਥੇ। ਆ ਪੁਰਾਣਾ ਪੁਲ ਟਾਈਪ ਜਿਹਾ, ਪਾਈਪਾਂ ਲੰਘਦੀਆਂ ਪਾਣੀ ਦੀਆਂ, ਥੱਲੇ ਨਦੀ ਵਗਦੀ ਹੈ ਗੰਗਾ, ਨਾਲ ਨਾਲ ਆਪਾਂ ਜਾ ਰਹੇ ਹਾਂ। ਇੱਕ ਪਾਸੇ ਖਾਈ ਆ, ਇੱਕ ਪਾਸੇ ਪਹਾੜ, ਪਰ ਰਾਹ ਸਾਫ਼ ਹੀ ਆ। ਤੇ ਅੱਗੇ ਆਪਾਂ ਥੋੜੀ ਜਿਹੀ ਗਲਤੀ ਕਰਤੀ ਵੀ ਸ਼ਾਇਦ ਪੰਪ ਨਾ ਮਿਲੇ, ਤੇ ਪੰਪ ਰਾਹ 'ਚ ਹੈਗੇ ਆ ਹੋਰ ਵੀ, ਤੇ ਕਈ ਹੁਣ ਤੱਕ ਆਪਾਂ ਨੂੰ ਦੋ ਤਿੰਨ ਤਾਂ ਮਿਲ ਚੁੱਕੇ ਆ, ਤੇ ਅੱਗੇ ਵੀ ਹੋਣਗੇ ਮੈਨੂੰ ਲੱਗਦਾ। ਤੁਹਾਨੂੰ ਦਿਖਾ ਦਿਆਂਗੇ ਜੇ ਕਿਤੇ ਮਤਲਬ ਸਬੱਬ ਵੀ ਬਣਿਆ ਤਾਂ ਦਿਖਾਉਣ ਦਾ। ਚੜ੍ਹਾਈ ਵਾਹਵਾ। ਹੁਣ ਆਪਾਂ ਰੁਕੇ ਸੀਗੇ ਵਾਸ਼ਰੂਮ ਵਗੈਰਾ ਕਰਨ ਤੇ ਨਾਲ ਕੁਝ ਖਾਣ ਪੀਣ। ਆਰਚੀ ਪੈਂਦੇ ਸਮਾਈਲ ਕਰਦਾ ਫੇਸ, ਕਿਆ ਬਾਤ ਹੈ। ਰੋਡ ਵਗੈਰਾ ਤਾਂ ਸਹੀ ਹੈ ਜੀ। ਬਾਕੀ ਬਸ ਇਹੀ ਧਿਆਨ ਰੱਖੇ ਵੀ ਜਿਹੜਾ ਵੀ ਕਈ ਵਾਰ ਆਹ ਨਾ ਛੋਟੇ ਛੋਟੇ ਪੱਥਰ ਜਿਹੇ ਇਹ ਥੋੜ੍ਹੇ ਥੋੜ੍ਹੇ ਡਿੱਗਣ ਲੱਗ ਜਾਂਦੇ। ਕਈ ਤਾਂ ਦੇਖਿਆ ਵੀ ਰੋਡ ਦੇ ਉੱਪਰ ਵੀ ਪਏ ਹੁੰਦੇ ਆ, ਤੇ ਮੋਟਰਸਾਈਕਲ ਵਾਲੇ ਵੀਰ ਉਹਨਾਂ ਲਈ ਔਖਾ ਹੋ ਜਾਂਦਾ ਗਾ। ਕਿਉਂਕਿ ਜੇ ਮੋਟਰਸਾਈਕਲ ਪੱਥਰ ਵਗੈਰਾ ਚੜ੍ਹ ਜੇ ਤਾਂ ਡਿੱਗਣ ਦਾ ਖਤਰਾ ਜ਼ਿਆਦਾ ਹੁੰਦਾ। ਠੀਕ ਆ, ਖਾਣ ਪੀਣ ਲਈ ਲੰਗਰ ਵੀ ਬਹੁਤ ਸਾਰੇ ਲੱਗੇ ਹੋਏ ਆ ਰਸਤੇ 'ਚ। ਤੇ ਜਿਵੇਂ ਕਿ ਪਿੱਛੇ ਇੱਕ ਲੰਗਰ ਲੰਘਿਆ ਸੀਗਾ ਰਾਜਪੁਰੇ ਸ਼ਹਿਰ ਵੱਲੋਂ ਲੱਗਾ ਹੋਇਆ ਲੰਗਰ ਸੀਗਾ। ਬਾਕੀ ਢਾਬੇ ਢੁੱਬੇ ਤਾਂ ਵਾਧੂ ਆ। ਤੇ ਹੁਣ ਇੱਥੋਂ 4 ਘੰਟਿਆਂ ਦੀ ਵਾਟ ਰਹਿ ਗਈ ਆਪਣੀ। ਉਮੀਦ ਆ ਕਿ ਪਹੁੰਚ ਜਾਵਾਂਗੇ ਜਲਦੀ ਹੀ। ਵੈਸੇ ਤਾਂ ਆਪਾਂ ਤੁਰਨਾ ਥੋੜਾ ਇਸ ਤੋਂ ਵੀ ਜਲਦੀ, ਪਰ ਲੇਟ ਹੋ ਗਏ, ਚਲੋ ਕੋਈ ਗੱਲ ਨਹੀਂ। ਤੇ ਪੌਣੇ ਜਾਂਦੇ। ਸੰਗਤ ਬਹੁਤ ਜਾ ਰਹੀ ਹੈ। ਸਹੀ ਆ ਮੌਸਮ, ਤੇ ਮੀਂਹ ਵੀ ਨਹੀਂ ਪੈ ਰਹੇ ਗੇ ਤੇ ਕੋਈ ਲੈਂਡਸਲਾਈਡ ਵਗੈਰਾ, ਰਸਤੇ ਵਗੈਰਾ ਵੀ ਬੰਦ ਨਹੀਂ ਹੈਗੇ, ਸਭ ਖੁੱਲੇ ਆ। ਤੇ ਜਿਹੜਾ ਵੀ ਵੀਰ ਭਰਾ ਯਾਤਰਾ ਕਰਨੀ ਚਾਹੁੰਦਾ ਉਹ ਕਰ ਸਕਦਾ ਬੇਝਿਜਕ ਹੋ ਕੇ।
ਉਹ ਦੇਖ, ਮੱਥਾ ਟੇਕਦੇ ਲੋਕ।
ਆਹ ਰਸਤੇ 'ਚ ਮੰਦਿਰ ਬਣਿਆ ਜੀ, ਇਹ ਮਤਲਬ ਗੰਗਾ ਨਦੀ ਹੋਈ ਹੈ ਸ਼ਾਇਦ, ਤੇ ਪਿੱਛੇ ਇਹਦੇ ਬੰਨ ਲਾਇਆ ਹੋਇਆ ਤਾਂ ਹੁਣ ਡੈਮ ਵਗੈਰਾ ਬਣਿਆ ਹੋਇਆ, ਪਾਣੀ 'ਚ ਬਣਿਆ ਹੋਇਆ ਮੰਦਿਰ। ਆਣੇ ਜਦੋਂ ਨਦੀ ਚੜ੍ਹ ਜਾਂਦੀ ਆ ਉਦੋਂ ਮੰਦਿਰ ਵੀ, ਉਹ ਜਿਹੜੇ ਪਿੱਲਰ ਆ ਉਹ ਸਾਰੇ ਪਾਣੀ 'ਚ ਡੁੱਬ ਜਾਂਦੇ ਆ। ਵਧੀਆ ਵਿਊ ਆ ਰਿਹਾ ਇੱਥੋਂ। ਆਹ ਦੇਖ, ਆਪਾਂ ਨੂੰ ਹਜੇ ਤੱਕ ਰਸਤੇ 'ਚ ਇਸ ਜਗ੍ਹਾ ਹੀ ਜਾਮ ਮਿਲਿਆ ਸ਼੍ਰੀਨਗਰ ਆ ਕੇ, ਤੇ ਇੱਥੇ ਬਸ ਥੋੜ੍ਹਾ ਜਿਹਾ ਟਾਈਮ ਲੱਗਦਾ, ਪਰ ਓਨਾ ਲੰਮਾ ਜਾਮ ਨਹੀਂ ਹੈਗਾ ਕਿ ਕਿਤੇ ਵੀ, ਜਿਵੇਂ ਆਪਾਂ ਸੁਣੀਦਾ ਵੀ ਕਈ ਕਈ ਘੰਟੇ ਖੜ੍ਹਨਾ ਪੈਂਦਾ, ਚੱਲੀ ਜਾਂਦਾ ਟ੍ਰੈਫਿਕ ਬਸ, ਸਹੀ ਹੈ।
ਇਹ ਕਿਹੜਾ ਮੰਦਰ ਹੈ ਇੱਥੇ? ਨਾ। ਤੁਸੀਂ ਸਾਰੇ
ਜਾਮ ਲੱਗਾ ਹੋਇਆ ਬਈ। ਆਪਾਂ ਪਹੁੰਚ ਗਏ ਸੀ ਗੋਚਰ। ਪਹਿਲਾਂ ਤਾਂ ਥੋੜ੍ਹਾ ਥੋੜ੍ਹਾ ਹੀ ਸੀਗਾ ਜਾਮ, ਤੇ ਇੱਥੇ ਕਾਫੀ ਲੱਗਦਾ। ਬਾਕੀ ਦੇਖੋ ਹੁਣ, ਮੈਨੂੰ ਲੱਗਦਾ ਇੱਥੇ ਕੋਈ ਚੈੱਕ ਵਗੈਰਾ ਸ਼ਾਇਦ ਕਰਦੇ ਹੋਣਗੇ, ਊਂ ਤਾਂ ਹੈ ਨਹੀਂ ਕੁਛ।
ਦੇਖੀ ਉਹ ਇਹਨਾਂ ਦੇ ਸ਼ਾਲਾਂ ਨਾਲ ਬੰਨੇ ਹੋਏ ਸੀ ਤਾਂ ਸਟਾਲ ਜੇ ਦਿੰਦੇ ਆ।
ਚੈੱਕ ਪੋਸਟ ਜੀ ਲਾਈ ਹੋਈ ਹੈ ਇਹਨਾਂ ਨੇ। ਕਾਫੀ ਟਾਈਮ ਲੱਗ ਗਿਆ ਅੱਜ ਆਪਾਂ ਨੂੰ ਉੱਪਰ ਜਾਂਦਿਆਂ ਨੂੰ, ਤੇ ਹੁਣ ਦੇਖਦੇ ਹਾਂ।
ਨਹੀਂ, ਟੈਕਸੀ ਨਹੀਂ ਰੁਕੀ ਇਹਨਾਂ ਨੂੰ।
ਵੀਰੇ क्या है यहाँ पे?
रजिस्ट्रेशन।
वो जो हमने कराई हुई है चेक करवानी है, एक जाना करा ठीक है भैया, thank you भैया।
हाँ, वो चेक करवाने। एक जना का भेज दो।
ਅੱਛਾ ਕਰਾ ਕੇ ਆਏ। ਇੱਥੇ ਚੈੱਕ ਕਰਦੇ ਜੀ ਰਜਿਸਟ੍ਰੇਸ਼ਨ ਜਿਹੜੀ ਆਪਾਂ ਨੀਚੇ ਰਿਸ਼ੀਕੇਸ਼ ਕਰਾਉਣੇ ਆ ਨਾ, ਤੇ ਉਹ ਇੱਥੇ ਆਪਾਂ ਨੂੰ ਚੈੱਕ ਕਰਾ ਕੇ ਫਿਰ ਐਂਟਰੀ ਮਿਲਦੀ ਅੱਗੇ ਜਾਣ ਦੀ।
ਇੱਕ ਰਹਿ ਗਿਆ। ਇੱਕ ਰਹਿ ਗਿਆ ਜੀ। ਪੰਜ।
ਹੁਣ ਅਰਸ਼ ਚੱਲਿਆ ਚੈੱਕ ਕਰਾਉਣ ਲੈ ਕੇ ਕਾਰਡ।
ਰਿਸ਼ੀਕੇਸ਼ ਰਜਿਸਟ੍ਰੇਸ਼ਨ ਸਵੇਰ 5 ਵਜੇ ਤੋਂ ਸ਼ੁਰੂ ਹੁੰਦੀ ਹੈ ਨਾ।
ਹਾਂ, ਜਿਹੜੀ ਰਜਿਸਟ੍ਰੇਸ਼ਨ ਉਹ ਆਪਾਂ ਆਨਲਾਈਨ ਵੀ ਕਰਾ ਸਕਦੇ ਹਾਂ, ਪਰ ਆਪਾਂ ਨੂੰ ਪਹਿਲਾਂ ਕਰਾਉਣੀ ਪੈਂਦੀ ਆ ਕਾਫੀ ਦਿਨ, ਤੇ ਫਿਰ ਉਹ ਕਨਫਰਮ ਹੋ ਜਾਂਦੀ ਆ, ਤੇ ਫਿਰ ਆਪਾਂ ਬਿਨਾਂ ਕਿਸੇ ਉੱਥੇ ਲਾਈਨ 'ਚ ਲੱਗੇ ਤੋਂ ਸਿੱਧਾ ਅੱਗੇ ਜਾ ਸਕਦੇ ਹਾਂ ਆਨਲਾਈਨ ਰਜਿਸਟ੍ਰੇਸ਼ਨ। ਤੇ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਰਜਿਸਟ੍ਰੇਸ਼ਨ ਦਾ ਟਾਈਮ ਆ ਉਹ ਸੁਬਾਹ 5 ਤੋਂ ਸ਼ਾਮ ਦੇ 8-9 ਵਜੇ ਤੱਕ ਹੈਗਾ। ਤੇ ਕਿਉਂਕਿ ਜੇ ਆਪਾਂ ਇੱਥੇ ਆ ਕੇ ਰਜਿਸਟ੍ਰੇਸ਼ਨ ਆਨਲਾਈਨ ਕਰਾਉਣੇ ਆ ਤਾਂ ਉਹ ਜਿਹੜੀਆਂ ਆਪਣੀਆਂ ਹੁਣ ਡੇਟਸ ਹੁੰਦੀਆਂ, ਜਿਵੇਂ ਅੱਜ ਆਪਾਂ ਇੱਥੇ ਰਿਸ਼ੀਕੇਸ਼ ਪਹੁੰਚੇ ਆ ਤਾਂ ਅਗਲੇ ਦਿਨ ਮਤਲਬ ਆਪਾਂ ਚਾਹੀਦਾ ਹੁੰਦਾ ਆਪਾਂ ਨੂੰ ਉਹ ਕਾਰਡ, ਤੇ ਫਿਰ ਜਦੋਂ ਆਪਾਂ ਆਨਲਾਈਨ ਕਰਾਉਣੇ ਰਜਿਸਟ੍ਰੇਸ਼ਨ ਤਾਂ ਉਹ ਡੇਟਸ Not available show ਹੋ ਰਹੀਆਂ ਹੁੰਦੀਆਂ। ਤੇ ਤਾਂ ਕਰਕੇ ਜੇ ਤਾਂ ਆਨਲਾਈਨ ਕਰਾਉਣੀ ਆ, ਫਿਰ ਤੁਸੀਂ ਪਹਿਲਾਂ ਹੀ ਘਰੇ ਕਰਾ ਕੇ ਆਓ, ਤੇ ਅਗਰ ਇੱਥੇ ਕਰਾਉਣੀ ਆ ਫਿਰ ਕੋਈ ਦਿੱਕਤ ਨਹੀਂ, ਫਿਰ ਤੁਸੀਂ ਬਸ ਆਪਦਾ ਆਧਾਰ ਕਾਰਡ ਲਿਆਓ ਤੇ ਰਜਿਸਟ੍ਰੇਸ਼ਨ ਕਰ ਦਿੰਦੇ ਆ, 2 ਮਿੰਟ 'ਚ ਹੋ ਜਾਂਦੀ ਆ। ਬਸ ਲਾਈਨ 'ਚ ਥੋੜ੍ਹਾ ਜਿਹਾ ਲੱਗਣਾ ਪੈਂਦਾ, ਬਾਕੀ ਤਾਂ ਕੋਈ ਹੋਰ ਹੈ ਨਹੀਂ ਦਿੱਕਤ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ, ਕਰਾ ਦਈਏ ਚੈੱਕ ਅਰਸ਼ ਨੇ। ਦੇਖੋ ਜੀ ਪਹਾੜ ਪੂਰਾ ਕੱਟ ਕੇ ਰਸਤਾ ਬਣਾਇਆ। ਇੱਥੇ ਸਿੰਗਲ ਰੋਡ ਹੀ ਵੈਸੇ ਤਾਂ, ਇਹ ਛੱਤ ਬਣ ਜਾਂਦੀ ਹੈ ਨੀਚੇ ਪੂਰੀ ਖਾਈ। ਇੱਥੋਂ ਬਸ ਥੋੜ੍ਹਾ ਜਿਹਾ ਪੱਥਰ ਪੁੱਥਰ ਡਿੱਗਣ ਦਾ ਖਤਰਾ ਹੁੰਦਾ ਵੈਸੇ ਤਾਂ, ਬਚਾ ਕੇ ਲੰਘ ਜੇ। ਤੇ ਪਰ ਅੱਜ ਟਾਈਮ ਬਹੁਤ ਲੱਗ ਗਿਆ, ਘੱਟੋ ਘੱਟ ਵੀ 3:30 ਦੇ ਆਸ-ਪਾਸ ਆਪਾਂ ਗੋਬਿੰਦ ਘਾਟ 'ਤੇ ਪਹੁੰਚਾਂਗੇ, ਕਿਉਂਕਿ ਰਾਹ 'ਚ ਟ੍ਰੈਫਿਕ ਹੀ ਬੜਾ ਮਿਲਦਾ ਵਿੱਚ ਵਿੱਚ ਕਈ ਵਾਰੀ ਰੋਡ ਵੀ ਥੋੜ੍ਹੀ ਥੋੜ੍ਹੀ ਬੰਦ ਜਿਹੀ ਆ, ਸਿੰਗਲ ਹੋਈ ਹੋਈ ਆ, ਤਾਂ ਕਰਕੇ। ਇੱਥੇ ਆਪਾਂ 2 ਮਿੰਟ ਲੱਤਾਂ ਸਿੱਧੀਆਂ ਕਰਨ ਉਤਰੇ ਸੀ, ਸਾਨੂੰ ਵਿਊ ਵਧੀਆ ਲੱਗਿਆ ਸੀ, ਆਖਿਆ ਚੱਲ ਇੱਥੇ ਉਤਰ ਕੇ 2 ਮਿੰਟ ਆਰਾਮ ਲੈ ਲੈਂਦੇ ਹਾਂ। ਤੇ ਜਿਹੜੀ ਮਗਰ ਪਿੱਛੇ ਥੋੜ੍ਹੀ ਥੋੜ੍ਹੀ ਆਵਾਜ਼ ਆਉਂਦੀ ਹੈ, ਨੀਚੇ ਜਾਂਦੀ ਨਦੀ ਦੀ ਆ। ਅੱਜ ਤਾਂ ਥੋੜ੍ਹੀ ਬਹੁਤ ਖੱਜਲ ਖੁਆਰੀ ਹੋਈ ਟ੍ਰੈਫਿਕ ਕਰਕੇ, ਕਿਉਂਕਿ ਰੋਡਸ ਤੁਹਾਨੂੰ ਪਤਾ ਵੀ ਇੱਧਰ ਕੱਚੇ ਪਹਾੜ ਹੋਣ ਕਰਕੇ ਥੋੜ੍ਹੀ ਥੋੜ੍ਹੀ ਲੈਂਡਸਲਾਈਡ ਵੀ ਕਿਤੇ ਕਿਤੇ ਪਹਿਲਾਂ ਹੋਈ ਹੋਈ ਸੀ, ਤਾਂ ਕਰਕੇ ਸਿੰਗਲ ਰੋਡ ਕਰਕੇ ਫਿਰ ਇੱਕ ਪਾਸਾ ਇੱਕ ਵਾਰੀ ਟਪਾਉਂਦੇ ਸੀ, ਦੂਜਾ ਦੂਜਾ। ਚਲੋ ਚੱਲਦੇ ਹਾਂ ਫਿਰ। ਲਓ ਜੀ, ਆਪਾਂ ਪਹੁੰਚਣ ਵਾਲੇ ਹਾਂ, 29 ਕਿਲੋਮੀਟਰ ਰਹਿ ਗਿਆ, ਘੰਟੇ ਦਾ ਰਾਹ। ਤੇ ਵਿਊ ਵੇਖੋ ਤੁਸੀਂ, ਥੋੜ੍ਹਾ ਜਿਹਾ ਇੱਥੇ ਜਾਮ ਲੱਗਾ ਹੋਇਆ, ਬੱਸਾਂ ਕ੍ਰਾਸ ਕਰਦੀਆਂ, ਇੱਧਰ ਨਦੀ ਹੈ। ਹੋਰ ਫਿਰ ਅਰਸ਼ੀ ਸਮਾਈਲ। ਚਲੋ ਖੁੱਲ ਗਿਆ। ਜਾਮ 'ਚ ਖੜੇ ਸੀ ਤੇ ਬਾਈ ਆਹ ਬਾਈ ਆਏ ਆ ਆਪਣੇ ਕੋਲੇ। ਬਈ ਇਹ ਕਾਹਦਾ ਜੂਸ ਹੈ, ਮਾੜਾ ਦੱਸਿਓ ਜੇ।
बनास, बनास।
ਬਨਾਸ। ਤੇ ਇਹਦੇ ਕੀ ਕੀ ਫਾਇਦੇ ਆਪਾਂ ਨੂੰ, ਸਰੀਰ ਕੋ ਕਿਆ ਕਿਆ ਫਾਇਦੇ ਹੈ?
इसका हार्ट का भी बहुत फायदा है इसका।
ਹਾਰਟ ਕਾ, ਓਕੇ।
हार्ट के लिए ले जाते हैं लोग, बहुत बहुत ले जाते हैं।
एक बॉटल कितने की है ये?
ये अगर पूरी बोतल लोगे 100 रुपये की है।
100 रुपए की।
गिलास लोगे 10 रुपये का, 20 रुपये का।
ओके, तो ये बनाते कैसे हो?
ये फैक्ट्री में ही बनता है।
फैक्ट्री में?
हाँ जी, कर्णप्रयाग में है इसकी फैक्ट्री।
आप खुद घर पे नहीं बना?
घर पे नहीं बन पाएगा ना।
ओके, तो ये देसी बॉटलों में क्यों भरते हैं?
इसका फूल बोतल बड़ी है ना, जर्किन में आता है।
जर्किन में आता है।
हाँ, ये कर्णप्रयाग में है इसकी फैक्ट्री, कर्णप्रयाग।
ओके ओके, ठीक है। हार्ट के लिए अच्छा है बस, और पेट के लिए?
हाँ जी, बस ये है कि थोड़ा जिसने मीठा कम पीता है तो वो पानी मिला के पी सकता है।
ओके,
उसको ज़्यादा मीठा नहीं चाहिए ना, पानी डाल के पी सकता है अपना लेवल का मीठा।
हाँ जी हाँ जी, ਓਕੇ। ਜਾਮ ਹੁਣ ਖੁੱਲ੍ਹਦਾ ਲੱਗਦਾ ਥੋੜ੍ਹਾ ਥੋੜ੍ਹਾ, ਤੇ ਇੱਥੋਂ ਵਾਲੇ ਮੈਪ ਤਾਂ ਸ਼ੋਅ ਕਰ ਰਿਹਾ 10 ਕਿਲੋਮੀਟਰ ਤੇ ਟਾਈਮ ਸ਼ੋਅ ਕਰ ਰਿਹਾ ਘੰਟਾ। ਬਾਕੀ ਦੇਖੋ, ਜੇ ਤਾਂ ਜਾਮ ਹੁਣੇ ਖੁੱਲ੍ਹ ਗਿਆ ਫਿਰ ਤਾਂ ਅੱਧੇ ਪੌਣੇ ਘੰਟੇ 'ਚ ਪਹੁੰਚ ਜਾਂਗੇ, ਨਹੀਂ ਤਾਂ ਫਿਰ 1.5-2 ਘੰਟੇ ਵੀ ਲੱਗ ਸਕਦੇ ਆ।
खुल जाएगा, खुल जाएगा।
ਅਰਸ਼ੀ ਹੋਰੀ ਠੰਡਾ ਠੰਡਾ ਪਾਣੀ ਲੈ ਕੇ ਆਏ ਆ, ਬਰਫ਼ ਵਾਲਾ, ਪਤਾ ਨਹੀਂ ਕਿੱਥੋਂ ਪਹਾੜੀ ਏਰੀਆ 'ਚੋਂ ਵੀ। ਇਹ ਤੱਤਾ ਹੁੰਦਾ, ਹੌਟ ਵਾਲਾ ਹੌਟ, ਹਨਾ ਅਰਸ਼ੀ? ਆਹ ਸਿੰਘ ਆਉਂਦੇ ਆ ਆਪਣੇ ਕਰਕੇ ਦਰਸ਼ਨ। ਵੇਖੋ ਝੂਲਦੇ ਨਿਸ਼ਾਨ ਸਾਹਿਬ। ਤੇ ਆਪਾਂ ਵੀ ਬਹਿੰਦੇ ਆ ਗੱਡੀ 'ਚ, ਕਿਉਂਕਿ ਕੋਈ ਪਤਾ ਨਹੀਂ ਕਦੋਂ ਟ੍ਰੈਫਿਕ ਚੱਲ ਪਏ। ਵਿਊ ਦੇਖੋ ਤੁਸੀਂ, ਉਹ ਵਿਊ ਦੇਖਣ ਵਾਲਾ, ਚਾਰ ਪੰਜ ਚੋਟੀਆਂ ਇਕੱਠੀਆਂ, 1 2 3 4 5।
ਹਾਂ।
ਘੱਟੋ ਘੱਟ 1.5 ਘੰਟਾ ਜਾਮ 'ਚ ਖੜਨ ਤੋਂ ਬਾਅਦ ਹੁਣ ਆਪਾਂ ਨਿਕਲੇ ਆ ਜਾਮ ਤੋਂ, ਤੇ ਆਹ ਨਾਲ ਨਾਲ ਨਦੀ ਵਗ ਰਹੀ ਆ ਆਪਣੇ। ਤੇ ਬਸ ਇੱਥੋਂ ਮੈਨੂੰ ਲੱਗਦਾ 8-10 ਕਿਲੋਮੀਟਰ ਹੀ ਰਹਿ ਗਿਆ ਗੁਰਦੁਆਰਾ ਗੋਬਿੰਦ ਘਾਟ, ਤੇ ਪਹੁੰਚਦੇ ਆ ਫਿਰ ਆਪਾਂ ਕਰਦੇ ਆ ਦਰਸ਼ਨ, ਤੇ ਪਹਿਲਾਂ ਬਾਅਦ ਚ ਲੈਂਦੇ ਆ ਰੂਮ, ਫਿਰ ਕਰਦੇ ਆ ਰੈਸਟ। ਵਿਊ ਦੇਖੋ ਕਿੰਨਾ ਸੋਹਣਾ, ਕਿਆ ਬਾਤ ਹੈ। ਆਪਾਂ ਪਹੁੰਚ ਗਏ ਸੀ ਗੁਰਦੁਆਰਾ ਗੋਬਿੰਦ ਘਾਟ, ਤੇ ਆ ਰਿਹਾ ਮੇਨ ਗੇਟ ਗੁਰਦੁਆਰਾ ਸਾਹਿਬ ਦਾ, ਤੇ ਕਾਰ ਆਪਾਂ ਪਾਰਕਿੰਗ ਲਾਤੀ ਆ। ਹੁਣ ਆਪਾਂ ਰੂਮ ਦਾ ਦੇਖਦੇ ਆ ਮਿਲਦਾ ਕਿ ਨਹੀਂ।
ਤੇ ਰੂਮ ਆਪਾਂ ਹੁਣ ਦੇਖਦੇ ਆਂ ਵੀ ਹੋਟਲ 'ਚ ਲਈਏ ਜਾਂ ਗੁਰਦੁਆਰਾ ਸਾਹਿਬ ਲਈਏ। ਤੇ ਹਾਲ ਤਾਂ ਫਿਰ ਲੈਣਾ ਨਹੀਂ, ਕਿਉਂਕਿ ਫੈਮਿਲੀ ਕਰਕੇ ਔਖਾ ਹੋ ਜਾਂਦਾ ਵੈਸੇ ਤਾਂ। ਤੇ ਕਾਫੀ ਫੈਮਲੀਆਂ ਰਹਿੰਦੀਆਂ ਵੀ ਆ, ਐਡੀ ਵੀ ਕੋਈ ਗੱਲ ਨਹੀਂ। ਹੁਣ ਆਪਾਂ ਕਾਰ ਇੱਥੇ ਆਪਣੀ ਲਾਤੀ ਆ, ਤਾਂ ਰੂਮ ਰਾਮ ਦੇਖਦੇ ਆ, ਫਿਰ ਮੂੰਹ ਹੱਥ ਧੋ ਕੇ ਤੇ ਫਿਰ ਆਪਾਂ ਟੇਕਦੇ ਆ ਗੁਰਦੁਆਰਾ ਸਾਹਿਬ ਮੱਥਾ। ਮੱਥਾ ਟੇਕ ਕੇ ਫਿਰ ਆਪਾਂ ਸੇਵਾ ਕਰਦੇ ਆ, ਨਾਲੇ ਘੁੰਮਦੇ ਆ ਆਸੇ ਪਾਸੇ ਤੇ ਦਿਖਾਉਂਦੇ ਆ ਤੁਹਾਨੂੰ ਕੀ ਕੁਝ ਆ ਇੱਥੇ। ਆ ਗਿਆ ਜੀ ਇੱਥੇ ਰਾਈਟ ਹੈਂਡ ਸਾਈਡ ਮੁੜ ਕੇ ਮੇਨ ਦਰਬਾਰ, ਤੇ ਆਹ ਬੋਰਡ ਲੱਗਾ ਹੈ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਗੋਬਿੰਦ ਘਾਟ। ਤੇ ਜੇ ਕਿਸੇ ਵੀਰ ਭਰਾ ਨੇ ਰੂਮ ਵੀ ਲੈਣਾ ਤਾਂ ਇੱਥੇ ਨਾਲ ਹੀ ਕਾਊਂਟਰ ਆ ਰੂਮ ਤੇ, ਜਾਂ ਹਾਲ ਲੈਣਾ ਤਾਂ ਹਾਲ ਵੀ ਲੈ ਸਕਦਾ। ਤੇ ਬਾਕੀ ਥੋੜ੍ਹਾ ਬਹੁਤਾ ਸਮਾਨ ਲੈਣ ਲਈ ਬਾਜ਼ਾਰ ਦੀਆਂ ਦੁਕਾਨਾਂ ਇੱਥੇ ਵੀ ਹੈਗੀਆਂ ਤੇ ਪਿੱਛੇ ਵੀ।
ਰਾਖ ਲੇਹੁ ਮੋਹਿ ਰਾਖਣਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵ ਜੀ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ।